ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਲੇ 8 ਨੰਬਰ ਤੂਫਾਨ ਚੱਲਦਾ ਸੀ, ਆਏ ਆ ਥੱਲੇ ਥੋੜਾ ਥੋੜਾ ਥੱਲੇ ਥੱਲੇ ਫਿਰਨ। ਕੀ ਹਾਲ ਬਣਿਆ ਪਿਆ ਦੇਖੋ, ਕਿੰਨਾ ਖਲਾਰਾ, ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ। ਦਰਖਤ ਡਿੱਗੇ ਆ ਕਈ ਥਾਵਾਂ ਤੇ, ਤਾਂ ਰੋਡ ਰੂਡ ਬੰਦ ਹੋਏ ਪਏ ਆ। ਤੇ ਅਸੀਂ ਕਿਹਾ ਚੱਲ ਥੋੜਾ ਥੋੜਾ ਥੱਲੇ ਥੱਲੇ ਮਾਲ ਦੇ ਵਿੱਚ ਘੁੰਮ ਕੇ ਆਉਂਦੇ ਆ, ਬਾਹਰ ਦਾ ਮਾਹੌਲ ਚੱਲ ਵੇਖਦੇ ਆ। ਜਾਂਦੇ ਮਨਪ੍ਰੀਤ, ਜਸਪ੍ਰੀਤ ਜਾਂਦੇ। ਸਕੂਲ ਵਾਲਿਆਂ ਵਾਂਗੂ ਗੁੱਤ ਕਰੀ ਜਾਂਦੀ ਅੱਜ ਤਾਂ, ਸਕੂਲ ਵਾਲੀ ਕੁੜੀ ਬਣੀ ਜਾਂਦੀ ਹੈ ਨਾ। ਤੇ ਕਈ ਥਾਵਾਂ ਤੇ ਤਾਂ ਹੁਣ ਖਬਰਾਂ ਦੇ ਵਿੱਚ ਵਿਖਾਉਂਦੇ ਆ, ਟੀਵੀ ਦੇ ਵਿੱਚ, ਬਹੁਤ ਥਾਈਂ ਨੁਕਸਾਨ ਹੋਇਆ। ਤੇ ਸਾਡੇ ਇੱਥੇ ਵੀ ਆ ਕਿੰਨਾ ਕੂੜ ਕਬਾੜ। ਹੁਣ ਵਿਚਾਰਿਆ ਸਫਾਈ ਵਾਲਿਆਂ ਦੀ ਕਵਸਤੀ, ਸਫਾਈ ਵਾਲਿਆਂ ਦੀ ਕਵਸਤੀ ਹੈ ਨਾ। ਉਹ ਟ੍ਰੇਨਾਂ ਤਾਂ ਚੱਲ ਪਈਆਂ ਮਨਪ੍ਰੀਤ, ਇਹ ਤਾਂ ਚੱਲ ਪਈਆਂ, ਹਜੇ ਘਟਿਆ ਨਹੀਂ, 8 ਨੰਬਰ ਹੀ ਆ। ਹਜੇ ਵੀ ਹਵਾ ਬਹੁਤ ਜ਼ਿਆਦੇ ਆ। ਹੈ ਆਹੋ, ਉਹ ਡਿੱਗ ਗਿਆ ਵਾ, ਉਹ ਪਿਆ ਮੁੱਦਾ, ਉਹ ਗਿਆ ਉੱਤੋਂ ਸਾਰਾ ਆ ਜਿਹੜਾ। ਚੱਲ ਇਹਨਾਂ ਦੇ ਵਧੀਆ ਹੋ ਗਿਆ, ਵਿਚਾਰਿਆਂ ਦੇ ਮੱਛਰ ਜਾਂਦਾ ਸੀਗਾ। ਇਹ ਕਿੰਨੀ ਵਾਰੀ ਇਹਨਾਂ ਨੇ ਕਹਿ ਕੂ ਕੇ ਕਟਵਾਇਆ। ਪੌੜੀਆਂ ਚੜ੍ਹ ਕੇ ਚੱਲੋ ਤੇ ਬਾਬੇ ਵਿਚਾਰੇ ਕਿਵੇਂ ਚੜ੍ਹਨਗੇ ਆਹ। ਮਾਰਕੀਟ ਵਾਲੀਆਂ ਲਿਫਟਾਂ ਵਗੈਰਾ ਸਾਰਾ ਕੁਝ ਬੰਦ ਕੀਤਾ, ਕਿਉਂਕਿ ਵੀ ਪਤਾ ਨਹੀਂ, ਕਿਉਂਕਿ ਬਹੁਤ ਜ਼ਿਆਦਾ ਭਾਰੀ ਸੀਗਾ। ਖੜਾਈਆਂ ਹੋਈਆਂ। ਉਹ ਚੱਲ ਗਏ। ਹਜੇ ਵੀ ਬਹੁਤ ਜ਼ਿਆਦਾ ਬੱਦਲ ਘੁਲਿਆ ਹੋਇਆ, ਲੱਗਦਾ ਤਾਂ ਨਹੀਂ ਹਲੇ ਵੀ ਰੁਕੂਗਾ। ਬਹੁਤ ਪਾਣੀ ਖੜਾ, ਤਿਲਕਣ ਤੋਂ ਧਿਆਨ ਨਾਲ। ਮੀਂਹ ਆ ਗਿਆ ਫੇਰ ਇੱਕਦਮ। ਵਿਰਾਜ ਰੌਲਾ ਵੀ ਪਾਉਂਦਾ।
ਉੱਧਰ ਕਿੰਨੀ ਸੁੰਨ
ਰੋਡਾਂ ਤੇ ਸੁੰਨ ਸਰਾਂ ਪਈ ਆ। ਆ ਵੀ ਰਾਹ ਬੰਦ ਕੀਤੇ ਹੋਏ ਬੋਰੀਆਂ ਲਾ ਲਾ ਕੇ। ਦੇਖਦੇ ਆ ਮਾਲ ਦਾ ਹਾਲ ਚਾਲ। ਥੋੜਾ ਥੋੜਾ ਖੁੱਲ ਗਿਆ ਹਨਾ। ਇਹ ਆਹ ਦੁਕਾਨਾਂ ਬੰਦ ਹੀ ਨਹੀਂ ਹੋਈਆਂ ਜੁੱਤੀਆਂ ਵਾਲੀਆਂ ਨਾ। ਜਿਹੜਾ ਦੂਜਾ ਸਮਾਨ ਆਇਆ ਸੀ ਉਹ ਤਾਂ ਸਾਰਾ ਚੱਕਿਆ ਗਿਆ ਹਨਾ, ਆਹ ਹੀ ਰਹਿ ਗਿਆ।
ਉਹ ਖਾਣੇ ਖੂਣੇ ਵਾਲਾ ਨਾ ਤਾਂ ਉਹਨਾਂ ਖੋਲਤਾ।
ਨਹੀਂ, ਆਹ ਦੁਕਾਨਾਂ। ਓਏ।
咁冇閒情逸致啊！
ਕੀ ਆਂਦਾ? ਪਰ ਇੱਥੇ ਇੱਕ ਗੱਲ ਵਧੀਆ ਕਿ ਹਨੇਰੀ ਤੂਫਾਨ ਜੋ ਮਰਜ਼ੀ ਆਈ ਜਾਂਦਾ, ਲਾਈਟ ਨਹੀਂ ਜਾਂਦੀ ਬਿਲਕੁਲ ਹੀ। ਲਾਈਟ ਨਹੀਂ ਕੱਟਦੇ, ਲਾਈਟ ਬੰਦ ਨਹੀਂ ਹੁੰਦੀ। 24 ਘੰਟੇ ਲਾਈਟ, 12 ਮਹੀਨੇ 30 ਦਿਨ ਲਾਈਟ ਰਹਿੰਦੀ ਆ। ਤੇ ਜਦੋਂ ਵੀ ਜਾਣੀ ਹੁੰਦੀ ਆ ਲਾਈਟ, ਪਹਿਲਾਂ ਨੋਟਿਸ ਲਾਉਂਦੇ ਆ ਲਿਖ ਕੇ। ਪਾਪਾ, ਆਪਾਂ ਸਬਜ਼ੀ ਭਾਜੀ ਬਣਾ ਕੇ ਤੇ ਗਜਰੇਲਾ ਬਣਾ ਕੇ ਫੇਰ ਆਏ ਆ। ਹੁਣ ਫ੍ਰੀ ਹੋ ਕੇ ਫੁਲਕੇ ਰਹਿ ਗਏ ਬਸ, ਉਹ ਜਾ ਕੇ ਪਕਾ ਲਾਂਗੇ। ਤੇ ਕਾਫੀ ਵਿੱਚ ਵਿੱਚ ਦੁਕਾਨਾਂ ਖੁੱਲੀਆਂ ਨੇ, ਵਿੱਚ ਬੰਦ ਵੀ ਆ। ਤੇ ਆਹ ਪਜਾਮੀ ਕਿੱਧਰ ਨੂੰ ਜਾਂਦੀ ਆ? ਹਾਂ, ਮਿਊਜ਼ਿਕ ਵੱਜਦਾ ਨਾ ਜਦੋਂ ਆਪਾਂ ਦੁਕਾਨ ਦੇ ਅੰਦਰ ਐਂਟਰ ਹੁੰਨੇ ਆ ਤਾਂ ਮਿਊਜ਼ਿਕ ਵੱਜਦਾ। ਹੁਣ ਉੱਥੇ ਖੜਾ ਜਾਣ ਜਾਣ ਕੇ। ਆ ਜਾਓ। ਸੁਣ, ਪੀਜ਼ਾ ਹੱਟ ਤਾਂ ਖੁੱਲਾ, ਖਾਣਾ ਪੀਜ਼ਾ? ਜਿਹੜੀਆਂ ਘਰੇ ਸਬਜ਼ੀਆਂ ਭਾਜੀਆਂ ਬਣਾ ਕੇ ਇੰਨਾ ਕੁਛ ਉਹ ਐਕਸੀਲੇਟਰ ਤੇ ਖੜਾ ਤਾਂ ਵੇਖੋ। ਇੱਧਰ ਨਾ ਹੱਥ ਪਾ ਲੇ। ਓ ਮੈਨਿੰਗ ਤਾਂ ਬੰਦ ਆ, ਡਿਸਪੈਂਸਰੀਆਂ ਵੀ ਬੰਦ ਆ। ਇੱਥੇ ਬੱਚਿਆਂ ਵਾਲੇ ਤਾਂ ਨਹੀਂ ਹੈਗੇ, ਵੱਡਿਆਂ ਵਾਲੇ ਹੀ ਆ। ਪ੍ਰਧਾਨ ਆ ਜਾਓ, ਆ ਜਾਓ। ਲੈ ਲੈ ਪਾਪੇ, ਪਾਪੇ ਵੇਖੀ ਕਿਤੇ ਐਕਸੀਲੇਟਰ ਨਾ ਚੜ ਜੇ। ਪਿੱਡੀ ਜੀ ਹੋ ਜਾਂਦਾ ਭੱਜਿਆ, ਕਿੱਡਾ ਖਰਾਬ ਆ। ਪਾਪੇ ਨਾਲ ਦੇ ਕੱਪੜੇ ਪਾਈ ਫਿਰਦਾ ਇੱਕੋ ਕਲਰ ਦੇ।
慶祝國慶回歸76週年，由即日起 Ella 全場滿100蚊76折，真係越買越着數啊！想買 啤 酒 食嘢，美 妝化靚靚，或者中意潮流玩。
ਇਹਨਾਂ ਨੂੰ ਨੀ ਡਰ ਲੱਗਿਆ ਤੂਫਾਨ ਦੇ ਵਿੱਚ ਖੋਲੀ ਬੈਠੇ ਆ।